ਦੇ ਅੰਦਰ ਜੌਬ ਕਰਦਾ ਹੈ। ਇਹਨੂੰ ਪਿਛਲੇ ਸਾਲ ਇੱਕ ਮੈਚ ਸੀਗਾ ਤੇ ਅਸੀਂ ਕਿਹਾ ਵੀ ਤੈਨੂੰ 50,000 ਰੁਪਈਆ ਦੇ ਦਿਆਂਗੇ, ਆ ਜਾ ਖੇਡਣ ਦੇ ਲਈ। ਪਲੇਅਰ ਨਹੀਂ ਮਿਲ ਰਹੇ ਸੀਗੇ, ਰੇਡਰਾਂ ਦੀ ਘਾਟ ਸੀਗੀ। ਇਹ ਕਹਿੰਦਾ, ਭਾਜੀ, ਜਿੱਥੋਂ ਮੈਂ ਤਨਖਾਹ ਲੈਨਾ, ਉੱਥੇ 5-10 ਰੁਪਈਏ ਦੇ ਨਾਲ ਲੋਕ ਮੱਥਾ ਟੇਕਦੇ ਐ। ਗੁਰੂ ਦੀ ਗੋਲਕ ਦੇ ਵਿੱਚੋਂ ਮੈਨੂੰ ਤਨਖਾਹ ਮਿਲਦੀ ਹੈ, ਮੈਨੂੰ ਭਾਵੇਂ ਲੱਖਾਂ ਆਫਰ ਹੋ ਜਾਣ, ਕਿਉਂਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਚ ਹੈ, ਮੈਂ ਉਹ ਮੈਚ ਨਹੀਂ ਛੱਡ ਸਕਦਾ। ਪੈਸਿਆਂ ਦੀ ਕੋਈ ਗੱਲ ਨਹੀਂ, ਇਹ ਤਾੜੀਆਂ ਦਾ ਹੱਕਦਾਰ ਹੈ, ਇਹਦੇ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਇਹ ਹੈ ਜਰਮਨਜੀਤ ਸਿੰਘ ਬੱਲਪੁਰੀਆਂ ਪਿੰਡ ਵਾਲਾ ਲੱਡਾ, ਟੌਪ ਦਾ ਰੇਡਰ, ਇਨਸਾਨ ਉਸ ਤੋਂ ਵੀ ਵਧੀਆ। ਪਲੇਅਰ ਅਕਸਰ ਪੁਰਾਣੇ ਗੱਲਾਂ ਕਰਦੇ ਐ ਵੀ ਸਵਰਨੇ ਵੈਲੀ ਦਾ ਸੁਭਾਅ ਬਹੁਤ ਵਧੀਆ। ਕੋਈ ਕਹਿੰਦਾ ਯਾਰ ਸਿੱਧਵਾਂ ਵਾਲਾ ਵੀਰਾ ਬਹੁਤ ਵਧੀਆ, ਕੋਈ ਕਹਿੰਦਾ ਸੈਦੋਕੇ ਦਾ ਮੱਖਣ ਬਹੁਤ ਵਧੀਆ, ਕੋਈ ਕਹਿੰਦਾ ਮੱਖਣ ਮੱਖੀ ਬਹੁਤ ਵਧੀਆ। ਸੁਭਾਅ ਸਾਰੀ ਜ਼ਿੰਦਗੀ ਇਨਸਾਨ ਦੇ ਕੰਮ ਆਉਂਦਾ ਹੈ, ਇਨਸਾਨ ਦੀ ਗਵਾਹੀ ਭਰਦਾ ਹੈ। ਖੇਡਾਂ ਦੇ ਵਿੱਚ ਏਜ ਇਫੈਕਟ ਤਾਂ ਹੈ, ਉਮਰ ਦੀ ਹੱਦਬੰਦੀ ਹੈ, ਖੇਡਾਂ ਥੋੜ੍ਹੇ ਸਮੇਂ ਦੇ ਵਾਸਤੇ ਹੈ, ਇਨਸਾਨੀਅਤ ਜਿਹੜੀ ਹੈ ਉਹ ਸਦਾ ਬਰਕਰਾਰ ਰਹਿੰਦੀ ਹੈ। ਸੋ ਸ਼ੁਭ ਇੱਛਾਵਾਂ ਨੇ ਇਹਨਾਂ ਸਾਰੇ ਕਬੱਡੀ ਦੇ ਖਿਡਾਰੀਆਂ ਦੇ ਵਾਸਤੇ। ਸੋ ਸੈਕੰਡ ਹਾਫ ਦੀ ਖੇਡ, ਸੋ ਇਸ ਮੈਚ ਦੀ ਸ਼ੁਰੂਆਤ।